ਜੇ ਬਾਹਰ ਆ ਗਏ।
ਧੁੱਪ, ਛਾਂ, ਏਸੀ, ਜਦੋਂ ਜ਼ਿੰਮੇਵਾਰੀਆਂ ਸਿਰ ਤੇ ਪਈਆਂ ਹੁਣ ਫਿਰ ਇਹ ਮਾਇਨੇ ਨਹੀਂ ਰੱਖਦੀਆਂ।
ਅੱਛਾ, ਪਚੱਤਰ ਸਾਲ
ਸੋ ਇਹ ਜਿਉ ਜਿਉ ਮੈਨੂੰ ਕਹੀ ਜਾਂਦੇ, ਜਿਸ ਤਰ੍ਹਾਂ ਜਿਸ ਤਰ੍ਹਾਂ ਮੈਨੂੰ ਕਹੀ ਜਾਂਦੇ, ਮੈਂ ਤਾਂ ਇੱਕੋ ਗੱਲ ਕਹਿਣਾ ਇਹਨਾਂ ਨੂੰ, ਮੈਂ ਇਹਨਾਂ ਨੂੰ ਕਹਿੰਦਾ ਵੀ ਮੇਰੇ ਕੋਲ ਜੋ ਚਾਹੀਦਾ ਮੈਂ ਤੁਹਾਨੂੰ ਦੇਣ ਨੂੰ ਤਿਆਰ ਹਾਂ, ਪਰ ਇਹਨੂੰ ਸਾਂਭ ਤੁਸੀਂ ਲਓ। ਸਭ ਤੋਂ ਪਹਿਲਾਂ ਮੈਨੂੰ ਸ਼ਹਿਰ ਦੇ ਵਿੱਚ ਮੈਨੂੰ ਇਹ ਆ ਸੇਫਟੀ ਦੀ ਲੋੜ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਸਿਸਟਮ ਹੈ ਉਹਨੂੰ ਅਡਾਪਟ ਕਰਨਾ ਪੈਣਾ। ਅੱਡਾ ਬਣਿਆ ਸੀ ਕਿਉਂਕਿ ਮੈਂ ਜਦੋਂ ਵੋਟਾਂ ਤੋਂ ਪਹਿਲਾਂ ਵੀ ਜਦੋਂ ਇੱਧਰੋਂ ਲੰਘਦਾ ਸੀ ਜਾਂ ਮੈਨੂੰ ਵੀ ਲੋੜ ਪੈਂਦੀ ਸੀ, ਜਦੋਂ ਮੈਂ ਇੱਥੇ ਆਉਂਦਾ ਸਾਂ ਤੇ ਜਦੋਂ ਬਰਸਾਤ ਹੁੰਦੀ ਸੀ ਨਾ, ਇਹ ਵਿਚਾਰੇ ਆ ਜਿਹੜੀਆਂ ਆ ਸ਼ੈੱਡਾਂ ਦੇ ਨਾ ਲੰਮੇ ਰੁੱਖ ਖਲੋਤੇ ਹੁੰਦੇ ਸੀ, ਠੀਕ ਹੈ, ਤੇ ਦੁੱਖ ਸੀ ਵੀ ਇਹਨਾਂ ਨੂੰ ਕੋਈ ਛੱਤ ਨਹੀਂ ਸੀ ਸਿਰ ਤੇ। ਮੈਂ ਜਦੋਂ ਆਇਆ ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਸੀ, ਮੈਂ ਕਿਹਾ ਵੀ ਕੋਈ ਨਹੀਂ, ਫਿਕਰ ਨਾ ਕਰੋ, ਜੇ ਮੈਨੂੰ ਪਰਮਾਤਮਾ ਜ਼ਿੰਮੇਵਾਰੀ ਬਖਸ਼ਦਾ ਹੈ ਤੇ ਮੈਂ ਇਹ ਜਿਹੜੀ ਕਸਰ ਜਿਹੜੀ ਜ਼ਰੂਰ ਕੱਢੂੰਗਾ।
ਜਿਸ ਤਰੀਕੇ ਨਾਲ ਤੁਸੀਂ ਲੰਬੇ ਸਮੇਂ ਤੋਂ ਇੱਧਰ ਖੜਦੇ ਹੋ ਇੱਥੇ, ਕਦੇ ਪਹਿਲਾਂ ਸਰਕਾਰਾਂ ਨੇ ਇਦਾਂ ਆਣ ਕੇ, ਨੁਮਾਇੰਦਿਆਂ ਨੇ ਆਣ ਕੇ ਇੱਥੇ ਹਾਲ ਜਾਣਿਆ ਸੀ ਤੁਹਾਡਾ?
ਨਾ ਜੀ ਨਾ, ਕਿਸੇ ਨੇ ਵੀ ਨਹੀਂ, ਕਿਸੇ ਕਿਸੇ ਨੇ ਵੀ ਨਹੀਂ।
ਇਹਨਾਂ ਦੀ ਡਿਮਾਂਡ ਆ ਵੀ ਵਾਟਰ ਕੂਲਰ ਚਾਹੀਦਾ, ਮੈਂ ਕਿਹਾ ਉਹ ਵੀ ਡਨ। ਪਹਿਲਾਂ ਇਹਨਾਂ ਨੇ ਕੁਰਸੀਆਂ ਮੰਗੀਆਂ ਨੇ, ਹੁਣ ਉਹ ਪਹੁੰਚਣ ਲੱਗੀਆਂ ਨੇ, ਹੁਣ ਵਾਟਰ ਕੂਲਰ ਹੋਰ ਕੁਝ ਚਾਹੀਦਾ ਹੁਣੇ ਦੱਸ ਦਿਓ। ਜਿਹੜੀ ਲੰਮੇ ਸਮੇਂ ਤੋਂ ਜਦੋਂ ਮੈਂ ਵੋਟਾਂ ਮੰਗਣ ਜਾਂਦਾ ਹਾਂ ਨਾ, ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਇੱਕੋ ਗੱਲ ਕਰਦੇ, ਕਹਿੰਦੇ ਜੀ ਵੋਟਾਂ ਵੇਲੇ ਲੀਡਰ ਲੱਭਦੇ, ਉਸ ਤੋਂ ਬਾਅਦ ਨਹੀਂ ਲੱਭਦੇ, ਇਹੋ ਗੱਲ ਕਰਦੇ, ਠੀਕ ਹੈ। ਪਰ ਹੁਣ ਐਸਾ ਆਰੇ ਲਾਇਆ ਮੈਂ, ਐਸਾ ਆਰੇ ਲਾਇਆ ਕਿਉਂਕਿ ਆ ਆ ਜ਼ਮੀਨ ਆ, ਜ਼ਮੀਨ ਨਾਲ ਜੁੜੇ ਆ। ਕਦੀ ਵੇਖਿਆ ਕੋਈ ਲੀਡਰ ਆਇਆ ਤੇ ਨਹੀਂ ਪਹਿਲਾਂ ਕਦੇ? ਅੱਜ ਸ਼ੈਰੀ ਕਲਸੀ ਆ ਗਿਆ ਛੇ ਦੋ ਮਿੰਟ,
ਜਿਹੜੇ ਪਹਿਲੇ ਐਮਐਲਏ ਜਿਹੜਾ ਆਣ ਕੇ ਪੁੱਛਦੇ ਹਾਲ ਚਾਲ ਗਰੀਬ ਆਦਮੀ ਦਾ।
ਪਰ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਮੈਂ ਆਇਆ ਨਾ, ਹੁਣ ਵਿਰੋਧੀ ਵੀ ਆਉਣਗੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਆ ਤੇ ਅੱਜ ਕੁਦਰਤੀ ਕੈਮਰੇ ਵਾਲੇ ਆ ਗਏ।
ਪਚੱਤਰ ਸਾਲ ਦੇਸ਼ ਆਜ਼ਾਦ ਹੋ ਗਿਆ ਤਾਂ ਉਸ ਤੋਂ ਬਾਅਦ ਲਗਾਤਾਰ ਲੇਬਰ ਵਾਲੇ ਇਸ ਸ਼ੈੱਡ ਥੱਲੇ ਬੈਠਦੇ ਨੇ ਬਟਾਲਾ ਦੇ ਫੁਹਾਰਾ ਚੌਂਕ 'ਚ। ਲਗਾਤਾਰ ਇੱਥੋਂ ਆਪਣਾ ਦਿਹਾੜੀ ਦਾ ਸਫ਼ਰ ਜਿਹੜਾ ਵਾ ਆਪਣੇ ਘਰ ਦੇ ਗੁਜ਼ਾਰੇ ਵਾਸਤੇ ਸ਼ੁਰੂ ਕਰਦੇ ਨੇ। ਤਾਂ ਉਸ ਸ਼ੈੱਡ ਦੀ ਤਸਵੀਰ ਦਿਖਾ ਦਈਏ ਕਿ ਜਿਸ ਤਰੀਕੇ ਦੇ ਨਾਲ ਲੇਬਰ ਵਾਲੇ ਪਹਿਲਾਂ ਇੱਥੇ ਬੈਠਦੇ ਸੀ ਤਾਂ ਇੱਥੇ ਕਿਸੇ ਵੀ ਤਰੀਕੇ ਦਾ ਕੋਈ ਪ੍ਰਬੰਧ ਨਹੀਂ ਸੀ ਕੀਤਾ ਗਿਆ। ਕਹਿਰ ਦੀ ਗਰਮੀ 'ਚ ਇਸੇ ਤਰੀਕੇ ਨਾਲ ਧੁੱਪੇ ਬੈਠਿਆ ਜਾਂਦਾ ਸੀ। ਤੇ ਦੂਸਰੇ ਪਾਸੇ ਇੱਕ ਤਸਵੀਰ ਵਿਧਾਇਕ ਦੀ ਗੱਡੀ ਦੀ ਦਿਖਾ ਦਾਂਗਾ। ਇਹ ਚਿੱਟੇ ਰੰਗ ਦੀ ਥਾਰ ਜਿਸ ਗੱਡੀ ਦੇ ਵਿੱਚ ਨਿਕਲਦੇ ਨੇ ਤਾਂ ਜ਼ਰੂਰ ਇਹਨਾਂ ਮਜ਼ਦੂਰਾਂ ਕੋ, ਦਿਹਾੜੀ ਵਾਲਿਆਂ ਕੋ ਆਣ ਕੇ ਰੁਕਦੇ ਨੇ। ਇਸ ਏਸੀ ਗੱਡੀ ਚੋਂ ਬਾਹਰ ਨਿਕਲੇ ਨੇ ਤਾਂ ਕੜਾਕੇ ਦੀ ਧੁੱਪ ਦੇ ਵਿੱਚ ਆਣ ਕੇ ਉਹਨਾਂ ਦਾ ਹਾਲ ਜਾਣਨ ਲਈ ਪਹੁੰਚੇ ਨੇ। ਗੱਲਬਾਤ ਕਰ ਲਾਂਗੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਕਿ ਕਿਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਇਹ ਲੇਬਰ ਵਾਲਿਆਂ ਦਾ ਲਗਾਤਾਰ ਉਹਨਾਂ ਨੇ ਮਸਲਾ ਹੱਲ ਕੀਤਾ। ਮੈਂ ਅੱਗੇ ਦੱਸਿਆ ਪਚੱਤਰ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਇਸੇ ਹੀ ਜਗ੍ਹਾ ਦੇ ਉੱਤੇ ਇਹ ਲੇਬਰ ਵਾਲੇ ਬਿਨਾਂ ਛੱਤ ਤੋਂ ਬੈਠਦੇ ਸੀ ਕਹਿਰ ਦੀ ਗਰਮੀ ਦੇ ਵਿੱਚ, ਪਰ ਹੁਣ ਕਿਤੇ ਨਾ ਕਿਤੇ ਉਹਨਾਂ ਦਾ ਜੀਵਨ ਜਿਹੜਾ ਸੁਖਾਲਾ ਹੋ ਗਿਆ ਵਾ, ਸ਼ੈੱਡ ਪੈ ਗਈ ਨੇ। ਗੱਲਬਾਤ ਕਰ ਲਾਂਗੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ। ਕਲਸੀ ਸਾਹਿਬ, ਥਾਰ ਚੋਂ ਨਿਕਲੇ ਹੋ, ਏਸੀ ਗੱਡੀ ਚੋਂ ਨਿਕਲ ਕੇ ਕੜਾਕੇ ਦੀ ਧੁੱਪ 'ਚ ਬਾਹਰ ਆ ਗਏ।
ਬਿਲਕੁਲ ਜੀ, ਧੁੱਪ, ਛਾਂ, ਏਸੀ, ਜਦੋਂ ਜ਼ਿੰਮੇਵਾਰੀਆਂ ਸਿਰ ਤੇ ਪਈਆਂ ਹੁਣ ਫਿਰ ਇਹ ਮਾਇਨੇ ਨਹੀਂ ਰੱਖਦੀਆਂ। ਤੇ ਮੈਂ ਸਗੋਂ ਪ੍ਰੋਗਰਾਮ ਤੋਂ ਹੋ ਕੇ ਅਗਲੇ ਪ੍ਰੋਗਰਾਮ ਤੇ ਜਾ ਰਿਹਾ ਸੀ ਤੇ ਅੱਜ ਐਤਵਾਰ ਆ, ਤੇ ਬੈਠੇ ਸੀ, ਟੈਲੀਫੋਨ ਕਿਸੇ ਨੇ ਕਿਸੇ ਪਾਸੇ ਲਾਇਆ, ਕਿਸੇ ਨੇ ਕਿਸੇ ਪਾਸੇ, ਤੇ ਮੈਂ ਲਾ ਆ ਕੇ ਲਾਗੇ ਗੱਡੀ ਖਿਲਾਰਤੀ ਤੇ ਉਹ ਸਾਰੇ ਹੀ ਆ ਕੇ ਉਹ ਫਿਰ ਜਿਤਨਾ ਉਹ ਦਿਲ ਦੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ, ਤਾਂਘਾਂ ਜੁੜੀਆਂ ਹੁੰਦੀਆਂ, ਵਾਹਵਾ ਇਕੱਠੀਆਂ ਕੁੱਠੀਆਂ ਕਰਕੇ ਰੱਖ ਲੈਂਦੇ ਆ। ਜਦੋਂ ਮੈਂ ਲੰਘਦਾ ਮਹੀਨੇ ਕੁ ਬਾਅਦ, ਦੋਵਾਂ ਮਹੀਨਿਆਂ ਬਾਅਦ ਜਦੋਂ ਮੈਂ ਖਿਲਾਰਦਾ ਵਾਂ, ਫਿਰ ਇਹ ਸਾਰਾ ਮੈਨੂੰ ਦੱਸੀ ਜਾਂਦੇ ਨੇ ਵੀ ਇੱਥੇ ਆਹ ਕੰਮ ਰਹਿ ਗਿਆ ਜੀ, ਇਹਨੂੰ ਆਹ ਕਰ ਦਈਏ। ਹੁਣ ਲੰਘਣ ਲੱਗਾ ਹਾਂ ਤੇ ਬੈਠੇ ਬੈਠੇ ਕੁਰਸੀਆਂ ਮੰਗ ਲਈਆਂ, ਹੁਣ ਇਹਨਾਂ ਨੂੰ ਕੁਰਸੀਆਂ ਮੰਗਾ ਕੇ ਦਿੱਤੀਆਂ ਨੇ, ਉਹ ਹੁਣ ਉਹ ਵੀ ਲੱਗਣ ਲੱਗੀਆਂ ਨੇ ਇੱਥੇ।
ਅੱਛਾ, ਪਚੱਤਰ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਇਸੇ ਚੌਂਕ ਤੇ ਇਸੇ ਜਗ੍ਹਾ ਤੋਂ ਲੇਬਰ ਵਾਲੇ ਆਪਣੀ ਦਿਹਾੜੀ ਦਾ ਜਾਣੀ ਕਿ ਦਿਨ ਦੀ ਸ਼ੁਰੂਆਤ ਕਰਦੇ ਨੇ ਆਪਣੇ ਪਰਿਵਾਰ ਦੇ ਗੁਜ਼ਾਰੇ ਵਾਸਤੇ।
ਸੋ
ਇੱਥੇ ਸ਼ੈੱਡ ਨਹੀਂ ਸੀ, ਤੁਹਾਡੇ ਅੱਗੇ ਫਰਿਆਦ ਕੀਤੀ, ਸ਼ੈੱਡ ਪਾ ਦਿੱਤੀ, ਹੁਣ ਕੁਰਸੀਆਂ ਦੀ ਫਰਿਆਦ ਲੈ ਕੇ ਆ ਗਏ।
ਇਹ ਜਿਉਂ ਜਿਉਂ ਮੈਨੂੰ ਕਹੀ ਜਾਂਦੇ, ਜਿਸ ਤਰ੍ਹਾਂ ਜਿਸ ਤਰ੍ਹਾਂ ਮੈਨੂੰ ਕਹੀ ਜਾਂਦੇ, ਮੈਂ ਤਾਂ ਇੱਕੋ ਗੱਲ ਕਹਿਣਾ ਇਹਨਾਂ ਨੂੰ, ਮੈਂ ਇਹਨਾਂ ਨੂੰ ਕਹਿੰਦਾ ਵੀ ਮੇਰੇ ਕੋਲ ਜੋ ਚਾਹੀਦਾ ਮੈਂ ਤੁਹਾਨੂੰ ਦੇਣ ਨੂੰ ਤਿਆਰ ਹਾਂ, ਪਰ ਇਹਨੂੰ ਸਾਂਭ ਤੁਸੀਂ ਲਓ। ਹੁਣ ਸਾਂਭਣਾ ਤੁਸੀਂ ਆ ਇੱਥੇ। ਤੁਸੀਂ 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 ਗੱਲ ਦੱਸਿਆ ਕਿ ਇੱਧਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਇਹਦੇ ਵਿੱਚ, ਕਿਉਂਕਿ ਇਹ ਮੈਂ ਇਹਨਾਂ ਨੂੰ ਇੱਕ ਇਹਨਾਂ ਦਾ ਰਹਿਣ ਬਸੇਰਾ ਰੱਖਿਆ, ਪਰ ਮੈਂ ਕਿਉਂਕਿ ਜੋ ਸ਼ਹਿਰ ਦੇ ਹਾਲਾਤ ਵੀ ਨੇ, ਮੈਂ ਇਹਨਾਂ ਨੂੰ ਇਹ ਵੀ ਗੱਲ ਪੰਜਾਬੀ 'ਚ ਕਲੀਅਰਲੀ ਸਮਝਾਉਣਾ ਵੀ ਆਪੋ ਆਪਣੇ ਕਾਰਡ ਬਣਾਓ, ਇਹ ਨਾ ਹੋਵੇ ਕੋਈ ਸ਼ਹਿਰ ਦੇ ਵਿੱਚ ਵਾਰਦਾਤ ਕਰੇ, ਆ ਕੇ ਇੱਥੇ ਸੁੱਤਾ ਹੋਵੇ ਤੇ ਕੱਲ੍ਹ ਨੂੰ ਤੁਹਾਨੂੰ ਸਾਰਿਆਂ ਨੂੰ ਚੁੱਕੇ, ਪੁਲਿਸ ਨੇ ਆਪਣਾ ਕੰਮ ਕਰਨਾ। ਇਹਦੇ ਵਿੱਚ ਜਿਹੜੀ ਤੁਹਾਡੀ ਜ਼ਿੰਮੇਵਾਰੀ ਹੈ, ਇਹ ਨਹੀਂ ਕੱਲ੍ਹ ਨੂੰ ਕੋਈ ਵਾਰਦਾਤ ਕਿਤੇ ਕਰਕੇ ਤੇ ਸਵੇਰੇ ਤੁਹਾਡੇ 'ਚ ਇੱਥੇ ਲੇਬਰ ਯੂਨੀਅਨ 'ਚ ਖਲੋਤਾ ਹੋਵੇ ਤੇ ਬਾਅਦ 'ਚ ਅਸੀਂ ਕਹੀਏ ਸਾਨੂੰ ਤੇ ਪਤਾ ਨਹੀਂ। ਸਭ ਤੋਂ ਪਹਿਲਾਂ ਮੈਨੂੰ ਸ਼ਹਿਰ ਦੇ ਵਿੱਚ ਮੈਨੂੰ ਇਹ ਆ ਸੇਫਟੀ ਦੀ ਲੋੜ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਸਿਸਟਮ ਹੈ ਉਹਨੂੰ ਅਡਾਪਟ ਕਰਨਾ ਪੈਣਾ। ਸੋ ਇਹ ਮੇਰੇ ਲੋਕ ਨੇ, ਮੇਰਾ ਪਰਿਵਾਰ ਆ, ਕੁਝ ਲਾਗਲੇ ਪਿੰਡਾਂ 'ਚੋਂ ਆਉਂਦੇ ਨੇ, ਕੋਈ ਬਾਹਰੋਂ ਅੰਦਰੋਂ ਵੀ ਆਉਂਦੇ ਨੇ, ਕੁਝ ਮੇਰੇ ਹਲਕੇ ਦੇ ਹੁੰਦੇ ਨੇ। ਸੋ ਇਹ ਲੰਮੇ ਸਮੇਂ ਤੋਂ ਇੱਕ ਅੱਡਾ ਬਣਿਆ ਸੀ, ਕਿਉਂਕਿ ਮੈਂ ਜਦੋਂ ਵੋਟਾਂ ਤੋਂ ਪਹਿਲਾਂ ਵੀ ਜਦੋਂ ਇੱਧਰੋਂ ਲੰਘਦਾ ਸੀ ਜਾਂ ਮੈਨੂੰ ਵੀ ਲੋੜ ਪੈਂਦੀ ਸੀ, ਜਦੋਂ ਮੈਂ ਇੱਥੇ ਆਉਂਦਾ ਸਾਂ ਤੇ ਜਦੋਂ ਬਰਸਾਤ ਹੁੰਦੀ ਸੀ ਨਾ, ਇਹ ਵਿਚਾਰੇ ਆ ਜਿਹੜੀਆਂ ਆ ਸ਼ੈੱਡਾਂ ਦੇ ਨਾ ਲੰਮੇ ਰੁੱਖ ਖਲੋਤੇ ਹੁੰਦੇ ਸੀ, ਠੀਕ ਹੈ, ਤੇ ਦੁੱਖ ਸੀ ਵੀ ਇਹਨਾਂ ਨੂੰ ਕੋਈ ਛੱਤ ਨਹੀਂ ਸੀ ਸਿਰ ਤੇ। ਪਰ ਉਹਦੇ ਨਾਲ ਇਹ ਵੀ ਮੈਂ ਦੱਸਣਾ ਚਾਹੁੰਦਾ, ਤੇ ਜਦੋਂ ਮੀਂਹ ਪੈ ਜਾਂਦਾ ਸੀ ਤੇ ਇਹਨਾਂ ਦਾ ਜਿਹੜਾ ਅੰਦਰਲਾ ਪਾਸਾ ਸਾਰਾ ਹੀ ਪਾਣੀ ਨਾਲ ਭਰ ਜਾਂਦਾ ਸੀ, ਤੇ ਉਹਦੇ 'ਚ ਤੇ ਫਿਰ ਭਾਵੇਂ ਕਿ ਕਿਸ਼ਤੀਆਂ ਬਣਾ ਬਣਾ ਤੈਰਦੇ ਸੀ ਵੀ ਠੀਕ ਆ ਵੀ। ਪਰ ਹਾਂ, ਮੈਂ ਜਦੋਂ ਆਇਆ ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਸੀ, ਮੈਂ ਕਿਹਾ ਵੀ ਕੋਈ ਨਹੀਂ, ਫਿਕਰ ਨਾ ਕਰੋ, ਜੇ ਮੈਨੂੰ ਪਰਮਾਤਮਾ ਜ਼ਿੰਮੇਵਾਰੀ ਬਖਸ਼ਦਾ ਹੈ ਤੇ ਮੈਂ ਇਹ ਜਿਹੜੀ ਕਸਰ ਜਿਹੜੀ ਜ਼ਰੂਰ ਕੱਢੂੰਗਾ। ਔਰ ਅੱਜ ਬਤੌਰ ਇਹਨਾਂ ਨੇ ਮੈਨੂੰ ਮੈਂ ਕਹਿ ਸਕਦਾ ਆਸ਼ੀਰਵਾਦ ਦਿੱਤਾ, ਠੀਕ ਹੈ। ਭਾਵੇਂ ਕੁਝ ਮੇਰੇ ਬਾਹਰ ਦੇ ਹਲਕਿਆਂ ਤੋਂ ਵੀ ਆਉਂਦੇ, ਪਰ ਆ ਕੇ ਪ੍ਰਚਾਰ ਮੇਰਾ ਹੀ ਕਰਦੇ ਵੀ ਝਾੜੂ ਵਾਲਾ ਮੁੰਡਾ ਚੰਗਾ ਕਹਿੰਦੇ।
ਨਹੀਂ, ਅੱਜ ਅੱਜ ਬਟਾਲੇ ਸ਼ਹਿਰ ਦੀ ਗੱਲ ਕਰ ਲਈਏ ਤਾਂ ਈ ਰਿਕਸ਼ੇ ਜਿਹੜੇ ਲੱਗੇ ਆ ਨਾ, ਈ ਰਿਕਸ਼ੇ ਦੇ ਪਿੱਛੇ ਹਰ ਇੱਕ ਦੀ ਫੋਟੋ ਤੁਹਾਡੀ ਲੱਗੀ ਹੈ, ਸਾਡਾ ਸ਼ਹਿਰੀ।
ਨਹੀਂ, ਦੇਖੋ ਵੇਖੋ ਮੇਰਾ ਪਰਿਵਾਰ ਹੈ, ਮੈਂ ਤੇ ਪੁਲਿਸ ਅਫਸਰਾਂ ਨੂੰ ਵੀ ਇਹੋ ਬੇਨਤੀ ਕਰਦਾ ਹੁੰਦਾ, ਹੁਣੇ ਮੈਂ ਆ ਰਿਹਾ ਹਾਂ ਤੇ ਕਿਉਂਕਿ ਵੇਖੋ ਮੁਲਾਜ਼ਮਾਂ ਦੀ ਡਿਊਟੀ ਉਹਨਾਂ ਦੀ ਆਪਣੀ ਆ। ਵੇਖੋ ਜੇ ਆਪਾਂ ਪੰਜਾਬ ਨੂੰ ਸ਼ਾਂਤਮਈ ਰੱਖਣਾ ਹੈ, ਬਟਾਲੇ ਨੂੰ ਸ਼ਾਂਤਮਈ ਰੱਖਣਾ, ਤੇ ਸਖਤੀ ਵੀ ਜ਼ਰੂਰੀ ਆ। ਤੇ ਚੈਕਿੰਗ ਅਕਸਰ ਚੱਲਦੀ ਰਹਿੰਦੀ ਆ। ਮੈਂ ਦੇਖ ਰਿਹਾ ਸੀ ਹੁਣ ਜਦੋਂ ਮੈਂ ਆ ਰਿਹਾ ਹਾਂ, ਤੇ ਮੈਨੂੰ ਹੁੰਦਾ ਵੀ ਜਦੋਂ ਕੋਈ ਬੱਚਾ ਨਾਲ ਹੈ, ਲੇਡੀਜ਼ ਨਾਲ ਹੈ, ਤੇ ਉਹ ਜਦੋਂ ਮੈਨੂੰ ਕਿਤੇ ਨਾਕੇ ਤੇ ਖਲੋਤੇ ਲੱਭਦੇ ਆ, ਮੈਂ ਆਪਣੀ ਗੱਡੀ ਦੀ ਬ੍ਰੇਕ ਆਪ ਮਾਰ ਕੇ ਉਹਨਾਂ ਨੂੰ ਲੰਘਾਉਂਦਾ ਵੀ ਯਾਰ ਪਰਿਵਾਰ ਵਾਲੇ ਨੇ ਜਿਹੜੇ ਜਾਂ ਕੋਈ ਪਿੰਡਾਂ 'ਚ ਆਉਂਦੇ ਨੇ, ਹਮੇਸ਼ਾ ਜੇ ਚੈਕਿੰਗ ਕਰਨੀ ਆ, ਜਿਹੜੇ ਆ ਲੁੰਡ ਚੱਲੇ ਫਿਰਦੇ ਨੇ, ਜਿਹੜੇ ਤਿੰਨ ਤਿੰਨ ਮੋਟਰਸਾਈਕਲਾਂ 'ਤੇ ਬੈਠੇ ਹੁੰਦੇ ਨੇ, ਜਿਹੜੇ ਸਾਡੇ ਉਹ ਜਿਹੜੇ ਉਹ ਕੀ ਕਹਿੰਦੇ ਹੁੰਦੇ ਨੇ ਵੀ ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨਹੀਂ ਆ, ਉਹਨਾਂ ਨੂੰ ਵਾਚ ਕਰੋ ਜਿੰਨਾ ਵੱਧ ਤੋਂ ਵੱਧ ਹੁੰਦਾ। ਕਿਉਂਕਿ ਜਿਹੜਾ ਮੈਨੂੰ ਲੱਗਦਾ ਵੀ ਜਿਹੜਾ ਪਿੰਡ 'ਚੋਂ ਆਇਆ, ਜਿਹੜਾ ਵਿਚਾਰਾ ਉਹ ਅੱਗੇ ਦਵਾਈ ਦਾਰੂ ਲੈਣ ਆਇਆ ਹੁੰਦਾ ਸ਼ਹਿਰ ਦੇ ਵਿੱਚ, ਜਦੋਂ ਉਹਨੂੰ ਰੋਕਦੇ ਆ ਫਿਰ ਉਹ ਪਰੇਸ਼ਾਨ ਮਹਿਸੂਸ ਕਰਦਾ। ਕਿਉਂਕਿ ਮੈਨੂੰ
ਇਹ ਇੱਕ ਮਿੰਟ ਲੈਣਾ ਤੁਹਾਡੇ ਕੋਲ, ਠਹਿਰ ਜਾਓ। ਇਹ ਭਾਈ ਸਾਹਿਬ ਨਾਲ ਗੱਲ ਇੱਕ ਕਰ ਲਈਏ ਤੁਹਾਡੇ ਨਾਲ। ਅੱਛਾ, ਪਹਿਲਾਂ ਜਿਸ ਤਰੀਕੇ ਨਾਲ ਤੁਸੀਂ ਲੰਬੇ ਸਮੇਂ ਤੋਂ ਇੱਦਾਂ ਖੜਦੇ ਹੋ ਇੱਥੇ, ਕਦੇ ਪਹਿਲਾਂ ਸਰਕਾਰਾਂ ਨੇ ਇਦਾਂ ਆਣ ਕੇ, ਨੁਮਾਇੰਦਿਆਂ ਨੇ ਆਣ ਕੇ ਇੱਥੇ ਹਾਲ ਜਾਣਿਆ ਸੀ ਤੁਹਾਡਾ?
ਨਾ ਜੀ ਨਾ, ਕਿਸੇ ਨੇ ਵੀ ਨਹੀਂ, ਕਿਸੇ ਕਿਸੇ ਨੇ ਵੀ ਨਹੀਂ। ਇੱਦਾਂ ਗੋਡੇ ਗੋਡੇ ਪਾਣੀ ਖਲੋ ਜਾਂਦਾ ਉੱਥੇ ਤੱਕ ਸਾਰੇ ਇੱਦਾਂ ਹੀ ਫਿਰ।
ਮੈਂ ਤਾਂ ਪੁੱਛ ਲਿਆ, ਮੈਂ ਐਮਐਲਏ ਸਾਹਿਬ ਝੂਠ ਤਾਂ ਨਹੀਂ ਬੋਲਦੇ ਕਿਤੇ?
ਨਹੀਂ ਨਹੀਂ, ਝੂਠ ਸਭ
ਸਹੀ ਗੱਲ ਹੈ ਜੀ, ਇਹ ਸਹੀ ਗੱਲ, ਪੱਕੀ ਗੱਲ ਆ। ਹੁਣ ਨਾ ਕੁਰਸੀਆਂ ਲਿਆ ਕੇ ਦੇਣੀਆਂ ਵਾ, ਵਾਟਰ ਕੂਲਰ ਲਾ ਕੇ ਦੇਣਾ ਇੱਥੇ ਪਾਣੀ ਵਾਸਤੇ।
ਕੁਝ ਬਣਿਆ ਮਹਾਰਾਜ ਜੀ ਇਹਨਾਂ ਦੇ ਸੇਵ ਨਾਲ। ਹਾਂ, ਬਾਕੀ ਇਹੋ ਹੈ ਵੀ ਇੱਥੇ ਵਾਟਰ ਕੂਲਰ ਇੱਥੇ ਲੱਗ ਜੇ, ਬੰਦੇ ਪੀਣ ਪਾਣੀ ਪੂਣੀ ਠੀਕ ਰਹੇਗਾ।
ਇਹ ਤਾਂ ਇਹਨਾਂ ਦੇ ਪੱਖੇ ਬਦਲਤੇ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਟਿਊਬਾਂ ਨਵੀਆਂ ਲਵਾਤੀਆਂ, ਪੱਖੇ ਬਦਲਤੇ ਇਹਨਾਂ ਦੇ।
ਭਾਜੀ, ਇੱਕ ਚੀਜ਼ ਆ, ਤੁਹਾਡੇ ਜਿਹੜੇ ਪਿੱਛੇ ਵਲੰਟੀਅਰ ਹੈ ਨਾ, ਉਹ ਤੁਹਾਡੇ ਹੁਕਮ ਤੋਂ ਪਹਿਲਾਂ ਹੀ ਕੰਮ ਕਰ ਦਿੰਦੇ ਆ। ਉਹਨਾਂ ਨੇ ਹਜੇ ਪੱਕੇ ਕਿਹਾ ਵਾ ਤੇ ਉਹ ਲਾ ਵੀ ਦਿੱਤੇ ਉਹਨਾਂ ਨੇ।
ਦੇਖੋ ਮੈਂ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਇਹ ਟੀਮ ਹੈ ਸਾਰੀ, ਇਹ ਪਰਿਵਾਰ ਹੈ, ਟੀਮ ਹੈ, ਕਿਉਂਕਿ ਡਿਊਟੀਆਂ ਵੰਡੀਆਂ ਹੋਈਆਂ ਨੇ, ਹਰ ਬੰਦਾ ਆਪੋ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ। ਮੈਂ ਰਿਣੀ ਹਾਂ ਆਪਣੀ ਟੀਮ ਦਾ ਵੀ ਜਿਹੜੇ ਰਾਤ ਦਿਨ ਮਿਹਨਤ ਕਰ ਰਹੇ ਨੇ। ਸੋ ਅੱਜ ਕਿਉਂਕਿ ਗਰਮੀ ਵੱਧ ਗਈ ਆ, ਮੈਂ ਅੱਗੇ ਵੀ ਇਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਜਿਹੜੀ ਜਿਹੜੀ ਚੀਜ਼ ਦੀ ਕਮੀ ਹੈ ਮੈਨੂੰ ਦੱਸ ਦਿਓ। ਹੁਣ ਗਰਮੀ ਵਧਣ ਨਾਲ ਇਹਨਾਂ ਦੀ ਡਿਮਾਂਡ ਹੈ ਵੀ ਵਾਟਰ ਕੂਲਰ ਚਾਹੀਦਾ, ਮੈਂ ਕਿਹਾ ਉਹ ਵੀ ਡਨ। ਪਹਿਲਾਂ ਇਹਨਾਂ ਨੇ ਕੁਰਸੀਆਂ ਮੰਗੀਆਂ ਨੇ, ਹੁਣ ਉਹ ਪਹੁੰਚਣ ਲੱਗੀਆਂ ਨੇ, ਹੁਣ ਵਾਟਰ ਕੂਲਰ ਹੋਰ ਕੁਝ ਚਾਹੀਦਾ ਹੁਣੇ ਦੱਸ ਦਿਓ।
ਅੱਛਾ, ਵਿਰੋਧੀ ਬਹੁਤ ਤੰਜ ਕੱਸਦੇ ਨੇ। ਅੱਜ ਇੱਕ ਤੁਹਾਡੀ ਵੀਡੀਓ ਵੇਖੀ ਜਿਸ 'ਚ ਕਿਹਾ ਸੀ ਤੁਸੀਂ ਕਿ ਅੱਜ ਸ਼ੈਰੀ ਨੇ ਬੂਟ ਪਾਇਆ, ਜੇਕਰ ਸ਼ੈਰੀ ਨੇ ਚੱਪਲਾਂ ਪਾ ਲਈਆਂ ਨਾ ਤਾਂ ਉਹਨਾਂ ਨੇ ਵੀ ਚੱਪਲਾਂ ਪਾ ਲਈਆਂ। ਰਾਜ਼ ਕੀ ਇਹਦੇ ਵਿੱਚ?
ਦੇਖੋ ਮੈਨੂੰ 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 ਇਸ ਗੱਲ ਦੀ ਖੁਸ਼ੀ ਹੈ ਵੀ ਤਗੜੇ ਤਗੜੇ ਸਿਆਸਤਦਾਨਾਂ ਨੂੰ ਜਿਹੜੇ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੇ ਫਿਰਦੇ ਸੀ, ਅੱਜ ਜ਼ਮੀਨ ਤੇ ਲੈ ਆਂਦਾ। ਬਸ ਮੈਨੂੰ ਇਸ ਗੱਲ ਦੀ ਖੁਸ਼ੀ ਆ ਵੀ ਅੱਜ ਮੇਰੇ ਲੋਕਾਂ ਦੀ ਜਿਹੜੀ ਲੰਮੇ ਸਮੇਂ ਤੋਂ, ਜਦੋਂ ਮੈਂ ਵੋਟਾਂ ਮੰਗਣ ਜਾਂਦਾ ਹਾਂ ਨਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਇੱਕੋ ਗੱਲ ਕਰਦੇ, ਕਹਿੰਦੇ ਜੀ ਵੋਟਾਂ ਵੇਲੇ ਲੀਡਰ ਲੱਭਦੇ ਆ, ਉਸ ਤੋਂ ਬਾਅਦ ਨਹੀਂ ਲੱਭਦੇ। ਇਹੋ ਗੱਲ ਕਰਦੇ, ਠੀਕ ਆ।
ਪਰ ਹੁਣ ਐਸਾ ਆਰੇ ਲਾਇਆ ਮੈਂ, ਐਸਾ ਆਰੇ ਲਾਇਆ, ਕਿਉਂਕਿ ਆ ਆ ਜ਼ਮੀਨ ਆ, ਜ਼ਮੀਨ ਨਾਲ ਜੁੜੇ ਆ। ਆ ਹੁਣ ਕੋਈ ਉਹ ਕਹਿੰਦੇ ਹੁੰਦੇ ਨਾ, ਲੀਡਰਾਂ ਦੇ ਲਾਗੇ ਘੇਰੇ ਪੈ ਜਾਂਦੇ ਨੇ, ਉਹ ਲਾਗੇ ਬੰਦੇ ਨਹੀਂ ਆਉਣ ਦਿੰਦੇ। ਪਰ ਸ਼ੈਰੀ ਕਲਸੀ, ਮੈਂ ਇੱਕ ਆਪਣੇ ਆਪ ਨੂੰ ਨਿਮਾਣਾ ਸਮਝਦਾ ਵੀ ਇਹਨਾਂ ਲੋਕਾਂ ਦੀ ਬਦੌਲਤ ਇਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਆ। ਸਾਡੇ 'ਚ ਕੋਈ ਬਾਰਡਰ ਨਹੀਂ ਹੈਗਾ, ਜਿਹੜਾ ਵੀ ਬੰਦਾ ਦਿਲ ਦੀ ਗੱਲ ਆ ਉਹ ਸਿੱਧੀ ਕਰਦਾ ਮੇਰੇ ਨਾਲ, ਜਿਹਨੂੰ ਵੀ ਕੋਈ ਦਿੱਕਤ ਆ, ਪਰੇਸ਼ਾਨੀ ਆ, ਉਹ ਸਿੱਧੀ ਗੱਲ ਕਰਦਾ। ਸੋ ਕਹਿਣ ਦਾ ਭਾਵ ਇਹੋ ਹੀ ਹੁੰਦਾ, ਅੱਗੇ ਇਹੋ ਪਹੁੰਚਾਂ ਜਿਹੜੀਆਂ ਸੀ ਆ ਰਹੀ ਹੈ ਕਾਂਗਰਸ ਦੀ ਸਰਕਾਰ। ਕਦੀ ਵੇਖਿਆ ਕੋਈ ਲੀਡਰ ਆਇਆ ਤੇ ਨਹੀਂ ਪਹਿਲਾਂ ਕਦੇ? ਅੱਜ ਸ਼ੈਰੀ ਕਲਸੀ ਆ ਗਿਆ। ਛੇ ਦੋ ਮਿੰਟ।
ਪਹਿਲੇ ਆਦਮੀ ਐਮ ਐਲ ਜਿਹੜੇ ਪਹਿਲੇ ਐਮ ਐਲ ਜਿਹੜਾ ਆਣ ਕੇ ਪੁੱਛਦੇ ਹਾਲ ਚਾਲ ਗਰੀਬ ਆਦਮੀ ਦਾ, ਕੋਈ ਇਹਨਾਂ 'ਚ ਉਹ ਨਹੀਂ ਹੈਗਾ ਕੋਈ ਕਿਵੇਂ ਤਗੜਾ ਵਾ ਮੈਂ ਐਮ ਐਲ ਆ, ਮੈਂ ਇਹਨਾਂ ਨੂੰ ਨਾ ਪੁੱਛਿਆ ਹੁਣ, ਬਿਲਕੁਲ ਪੁੱਛਦੇ ਆਉਂਦੇ ਜਦੋਂ ਜਾਂਦੇ ਆਉਂਦੇ ਆ।
ਔਰ ਇਹ ਮੇਰੇ ਪਰਿਵਾਰ ਨੇ, ਪਰ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਮੈਂ ਆਇਆ ਨਾ, ਹੁਣ ਵਿਰੋਧੀ ਵੀ ਆਉਣਗੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਆ ਤੇ ਅੱਜ ਕੁਦਰਤੀ ਕੈਮਰੇ ਵਾਲੇ ਆ ਗਏ, ਨਹੀਂ ਤੇ ਹੈਂ
ਉਹ ਤੁਹਾਡੀ ਨਕਲ ਕਰਨ ਦੇ ਸਾਰੇ।
ਨਕਲ ਨਕਲ ਕਰਦੇ ਆ ਇਹ, ਸੁਣ ਲਓ, ਕਹਿੰਦੇ ਨਕਲ ਕਰਦੇ।
ਨਹੀਂ ਨਹੀਂ, ਮੇਰੇ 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 ਪਰਿਵਾਰ ਨੇ ਜੀ, ਮੇਰੇ ਭਰਾ ਨੇ, ਬਜ਼ੁਰਗ ਨੇ ਮੇਰੇ ਵਿੱਚੋਂ। ਸੋ ਸੋ ਮੈਨੂੰ ਮੈਨੂੰ ਮਾਣ ਵੀ ਆ ਔਰ ਮੈਂ ਰਿਣੀ ਆ ਇਹਨਾਂ ਦਾ, ਠੀਕ ਹੈ। ਔਰ ਮੈਨੂੰ ਖੁਸ਼ੀ ਹੈ ਵੀ ਇਹ ਮੈਨੂੰ ਆਪਣੇ ਪਰਿਵਾਰ ਦਾ ਜੀ ਸਮਝ ਕੇ ਇਹਨਾਂ ਨੇ ਜ਼ਿੰਮੇਵਾਰੀ ਮੇਰੇ ਸਿਰ ਤੇ ਪਾਈ ਆ। ਅੱਜ ਉਹ ਜ਼ਿੰਮੇਵਾਰੀ ਜਿਹੜੀ ਆ ਨਿਭਾਵਾਂਗੇ।
ਬਿਲਕੁਲ, ਏਸੀ ਗੱਡੀ ਚੋਂ ਬਾਹਰ ਨਹੀਂ ਨਿਕਲਦੇ।
ਮੈਂ ਕੋਈ ਨਹੀਂ।
ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ।
ਜੀ ਬਿਲਕੁਲ, ਇਹ ਤਸਵੀਰ ਆ ਬਟਾਲੇ ਦੀ, ਤੁਸੀਂ ਦੇਖ ਸਕਦੇ ਹੋ ਬਟਾਲੇ ਦੇ ਇਹ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਅਤੇ ਕਾਰਜਕਾਰੀ ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਕਿਸ ਤਰੀਕੇ ਦੇ ਨਾਲ ਇਹਨਾਂ ਇਹ ਦਿਹਾੜੀ ਵਾਲੇ ਲੋਕਾਂ ਦਾ ਦਰਦ ਜਾਣਨ ਆਏ ਨੇ, ਉਹਨਾਂ ਨੂੰ ਕਮੀ ਪੁੱਛਣ ਆਏ ਨੇ ਕਿ ਜੇਕਰ ਕੋਈ ਕਮੀ ਹੈ ਜਾਂ ਕਿਸੇ ਤਰੀਕੇ ਦੀ ਤੁਹਾਨੂੰ ਲੋੜ ਆ ਤਾਂ ਮੈਨੂੰ ਦੱਸੋ, ਜੇਕਰ ਸ਼ੈੱਡ ਪੈ ਸਕਦੀ ਹੈ ਤਾਂ ਆਪਾਂ ਉਹ ਵੀ ਜ਼ਰੂਰਤਾਂ ਤੁਹਾਡੀਆਂ ਜਿਹੜੀਆਂ ਨੇ ਪੂਰੀਆਂ ਕਰਾਂਗੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।